ਤੇ ਜਦੋਂ ਭਾਈ ਮਨੀ ਸਿੰਘ ਨੇ ਸੁਣਿਆ ਨਾ ਵਿਚਾਰ ਜੋੜ ਵੱਢਨੇ ਨੇ ਤਦ ਹੈ ਮਨੀ ਸਿੰਘ ਉਨਸੋ ਕਹੀ ਤੂੰ ਬੰਦ ਬੰਦ ਕੋ ਜਾਣਤ ਨਹੀਂ ਜਲਾਰ ਤੂੰ ਝੱਲਾ ਹੈ ਤੈਨੂੰ ਬੰਦ ਬੰਦ ਦਾ ਅਰਥ ਨਹੀਂ ਪਤਾ ਤੇਰੇ ਮਾਲਕਾਂ ਦਾ ਹੁਕਮ ਹੈ ਬੰਦ ਬੰਦ ਕਟਣਾ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਵਾਰ ਦਿੱਤਾ ਸੀ ਦਮਦਮਾ ਸਾਹਿਬ ਗੁਰਦੇਵ ਚੱਲੇ ਸੀ ਦੱਖਣ ਨੂੰ ਕਹਿੰਦੇ ਭਾਈ ਮਨੀ ਸਿੰਘ ਕੀ ਮੰਗਦਾ ਹੈ ਮੰਗ ਤੇ ਭਾਈ ਮਨੀ ਸਿੰਘ ਕਹਿੰਦੇ ਮਹਾਰਾਜ ਅੱਜ ਤੱਕ ਤੁਹਾਡੇ ਨਾਲ ਨਿਭ ਗਈ ਅੱਜ ਤੱਕ ਸਿੱਖੀ ਸਿਧਾਂਤ ਤੇ ਚੱਲਿਆ ਜਿੰਨੀ ਰਹਿ ਗਈ ਹੈ ਉਹ ਵੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ ਤੇ ਬਾਪੂ ਨੇ ਪਤਾ ਨਹੀਂ ਕਿਹੜੇ ਰੌਂ ਵਿੱਚ ਆ ਕੇ ਜਵਾਬ ਦਿੱਤਾ ਸੀ ਖੁਦ ਖੁਦਾ ਕਲਗੀ ਤਰ ਕਹਿੰਦੇ ਭਾਈ ਮਨੀ ਸਿੰਘ ਤੇਰਾ ਬੰਦ-ਬੰਦ ਤੇ ਕਟਿਆ ਜਾ ਸਕਦਾ ਪਰ ਤੇਰੀ ਸਿੱਖੀ ਕੋਈ ਨਹੀਂ ਕੋ ਸਕਦਾ